ਕਦੋਂ America ਗਿਆ ਸੀ ਤੁਹਾਡਾ ਬੇਟਾ?
ਇੱਥੋਂ ਤਾਂ ਤੇਰਾਂ ਦਿਨ ਹੋਏ ਹੋਏ, ਇੱਥੋਂ ਦੋ ਮਹੀਨੇ ਹੋਏ ਗਏ ਇਹਨੂੰ, ਉੱਥੋਂ ਗਾਹਾਂ ਯਾਨੀ ਦੋ ਮਹੀਨਿਆਂ ਦੇ ਵਿੱਚ ਵਾਪਸ ਆ ਗਿਆ।
ਹੂੰ। ਪਹਿਲਾਂ ਕਿੱਥੇ ਸੀ ਬੇਟਾ ਤੁਹਾਡਾ ਬਾਹਰ?
ਦੁਬਈ 'ਚ।
ਤੇ ਦੁਬਈ ਤੋਂ ਹੀ America ਸ਼ਿਫਟ ਹੋਏ ਸੀਗੇ?
ਹਾਂਜੀ, ਦੁਬਈ 'ਚ ਹੀ।
ਤੇ ਕਿੰਨੇ ਕੁ ਦਿਨ ਹੋਏ ਸੀਗੇ ਅਮਰੀਕਾ ਪਹੁੰਚਿਆ ਨੂੰ?
ਉਹਨੂੰ ਆ ਤੇਰਾਂ ਦਿਨ, ਤੇਰੀ ਦਿਨ ਰਾਤੀ ਆ ਗਿਆ ਘਰ।
ਦਵਿੰਦਰਜੀਤ ਸਾਡੇ ਪਿੰਡ ਦਾ ਲੜਕਾ ਹੈ ਜੀ, ਤੇ ਇਹ ਦੋ ਕੁ ਮਹੀਨੇ ਪਹਿਲਾਂ ਦੁਬਈ ਗਿਆ ਆ। ਹਾਂਜੀ, ਤੇ ਸਾਨੂੰ ਤਾਂ ਦੁਬਈ ਦਾ ਪਤਾ, ਦੋ ਕੁ ਮਹੀਨੇ ਪਹਿਲਾਂ ਦੁਬਈ ਗਿਆ। ਦੁਬਈ ਤੋਂ ਇਹ America ਗਿਆ, ਕਿਸ ਤਰੀਕੇ ਨਾਲ ਗਿਆ ਇਹ ਨਹੀਂ ਪਤਾ। ਹਾਂਜੀ, ਇਹ ਜਦੋਂ ਹੁਣ ਇਹ ਖਬਰ ਕੱਲ੍ਹ ਦੀ ਚੱਲਦੀ ਡਿਪੋਰਟ ਦੀ, ਤੇ ਡਿਪੋਰਟ ਦੇ ਵਿੱਚ ਜਦੋਂ ਇਹਦਾ ਨਾਂ ਆਇਆ ਸਾਨੂੰ ਤਾਂ ਉਦੋਂ ਪਤਾ ਲੱਗਾ ਵੀ ਇਹ America ਗਿਆ, ਨਹੀਂ ਤਾਂ ਸਾਰਿਆਂ ਨੂੰ ਇਹੀ ਪਤਾ ਵੀ ਇਹ ਦੁਬਈ ਗਿਆ।
America ਤੋਂ ਭਾਰਤ ਦੇ ਨਾਗਰਿਕ ਡਿਪੋਰਟ ਕੀਤੇ ਗਏ, ਜੋ ਕਿ ਬੀਤੇ ਦਿਨੀ ਅੰਮ੍ਰਿਤਸਰ ਹਵਾਈ ਅੱਡੇ ਤੇ ਉਤਾਰੇ ਗਏ ਸੀ, ਜਿਨ੍ਹਾਂ ਵਿੱਚੋਂ ਫਿਲੌਰ ਦੇ ਲਾਂਡਰਾ ਪਿੰਡ ਦਾ ਚਾਲੀ ਸਾਲਾ ਨੌਜਵਾਨ ਦਵਿੰਦਰਜੀਤ ਸਿੰਘ ਵੀ ਸੀ। ਫਿਲੌਰ ਪ੍ਰਸ਼ਾਸਨ ਵੱਲੋਂ ਦੇਰ ਰਾਤ ਤਕਰੀਬਨ ਨੌਂ ਵਜੇ ਉਸ ਨੂੰ ਉਸਦੇ ਘਰ ਛੱਡ ਕੇ ਆਏ, ਪਰ ਸਵੇਰੇ ਜਦੋਂ ਪੱਤਰਕਾਰ ਉਸਦੇ ਘਰ ਪਹੁੰਚੇ ਤਾਂ ਪਤਾ ਲੱਗਾ ਕਿ ਸਾਰੀ ਰਾਤ ਉਹ ਡਿਪਰੈਸ਼ਨ ਦੇ ਕਾਰਨ ਸੁੱਤਾ ਨਹੀਂ। ਉਹ ਸਵੇਰੇ ਪੰਜ ਵਜੇ ਆਪਣੀ ਮੋਟਰਸਾਈਕਲ ਤੇ ਬਿਨਾਂ ਦੱਸੇ ਘਰੋਂ ਚਲਾ ਗਿਆ। ਕਿਤੇ ਨਾ ਕਿਤੇ ਘਰਦਿਆਂ ਵਾਸਤੇ ਚਿੰਤਾ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ ਹੈ, ਕਿਉਂਕਿ ਘਰਦਿਆਂ ਨੂੰ ਖੁਦ ਨਹੀਂ ਪਤਾ ਕਿ ਉਹ ਸਵੇਰੇ ਪੰਜ ਵਜੇ ਕਿੱਥੇ ਗਿਆ ਹੈ, ਰਿਸ਼ਤੇਦਾਰਾਂ ਦੇ ਘਰੇ ਗਿਆ ਹੈ ਕਿ ਯਾਰਾਂ ਦੋਸਤਾਂ ਦੇ ਘਰੇ ਗਿਆ ਹੈ, ਇਸ ਬਾਰੇ ਕੁਝ ਨਹੀਂ ਪਤਾ ਘਰਦਿਆਂ ਨੂੰ।
ਮੈਂ ਤੁਹਾਡਾ?
ਬਲਬੀਰ ਕੌਰ।
ਅੱਛਾ, ਤੁਹਾਡੇ ਬੇਟੇ ਦਾ ਕੀ ਨਾਮ ਹੈ?
ਦਵਿੰਦਰਜੀਤ।
ਅਹ ਕਦੋਂ America ਗਿਆ ਸੀ ਤੁਹਾਡਾ ਬੇਟਾ?
ਇੱਥੋਂ ਤਾਂ ਤੇਰਾਂ ਦਿਨ ਹੋਏ ਹੋਏ, ਇੱਥੋਂ ਦੋ ਮਹੀਨੇ ਹੋਏ ਗਏ ਇਹਨੂੰ, ਉੱਥੋਂ ਗਾਹਾਂ ਯਾਨੀ ਦੋ ਮਹੀਨਿਆਂ ਦੇ ਵਿੱਚ ਵਾਪਸ ਆ ਗਿਆ।
ਹੂੰ। ਪਹਿਲਾਂ ਕਿੱਥੇ ਸੀ ਬੇਟਾ ਤੁਹਾਡਾ ਬਾਹਰ?
ਦੁਬਈ 'ਚ।
ਤੇ ਦੁਬਈ ਤੋਂ ਹੀ America ਸ਼ਿਫਟ ਹੋਏ ਸੀਗੇ?
ਹਾਂਜੀ, ਦੁਬਈ 'ਚ ਹੀ।
ਤੇ ਕਿੰਨੇ ਕੁ ਦਿਨ ਹੋਏ ਸੀਗੇ ਅਮਰੀਕਾ ਪਹੁੰਚਿਆ ਨੂੰ?
ਉਹਨੂੰ ਆ ਤੇਰਾਂ ਦਿਨ, ਤੇਰੀ ਦਿਨ ਰਾਤੀ ਆ ਗਿਆ ਘਰ।
ਹੂੰ।
ਹਾਂਜੀ।
ਤੇ ਲਾਸਟ ਤੁਹਾਡੇ ਬੇਟੇ ਦੇ ਨਾਲ ਜਦੋਂ ਅਮਰੀਕਾ ਦੇ ਵਿੱਚ ਤੁਹਾਡਾ ਪੁੱਤਰ ਸੀ, ਗੱਲ ਕਦੋਂ ਹੁੰਦੀ ਹੈ ਲਾਸਟ?
ਕੋਈ ਨਹੀਂ।
ਕੋਈ ਨਹੀਂ?
ਨਹੀਂ, ਹੋਈ ਨਹੀਂ।
ਪਰ ਜਦੋਂ ਡਿਪੋਰਟ ਕਰਨ ਦੇ ਹੁਕਮ ਆਏ ਆ, ਫੋਨ ਆਇਆ ਕੋਈ ਘਰ ਤੁਹਾਨੂੰ ਕਿ ਨਹੀਂ?
ਨਹੀਂ ਆਇਆ ਨਹੀਂ।
ਕੋਈ ਫੋਨ ਨਹੀਂ ਆਇਆ?
ਨਹੀਂ, ਕੋਈ ਨਹੀਂ ਆਇਆ।
ਰਾਤੀ ਕਿ- ਕਿੰਨੇ ਕੁ ਵਜੇ ਉਹ ਪਹੁੰਚਿਆ ਤੁਹਾਡੇ ਕੋਲ?
ਇੱਥੇ ਪਹੁੰਚਿਆ ਸਾਢੇ ਨੌ।
ਕੋਈ ਗੱਲਬਾਤ ਕੀਤੀ ਉਹਨੇ ਵੀ ਕਿਸ ਤਰ੍ਹਾਂ ਕੋਈ ਪਰੇਸ਼ਾਨੀ ਉਹਨੂੰ ਆਈ ਹੋਵੇ?
ਨਹੀਂ, ਕੋਈ ਨਹੀਂ ਕੀਤੀ ਗੱਲਬਾਤ, ਕੋਈ ਨਹੀਂ। ਨਹੀਂ, ਕੋਈ ਨਹੀਂ। ਉੱਦਾਂ ਉਹ ਪਰੇਸ਼ਾਨ ਚ ਸੀ, ਸਾਡੇ ਨਾਲ ਗੱਲ ਨਹੀਂ ਕਰਦਾ ਸੀ।
ਹੂੰ। ਕਿੰਨੀ ਏਜ ਕਿੰਨੀ ਸੀ ਬੇਟੇ ਦੀ? ਉਮਰ ਕਿੰਨੀ ਸੀ ਵੀ?
ਉਮਰ ਚਾਲੀ ਸਾਲਾਂ ਦਾ।
ਤੇ ਵਿਆਹ ਹੋਇਆ ਬੇਟਾ ਤੁਹਾਡਾ?
ਨਹੀਂ, ਵਿਆਹਿਆ ਨਹੀਂ। ਹਾਂਜੀ।
ਤੇ ਦੁਬਈ ਕਿੰਨੀ ਦੇਰ ਤੋਂ ਰਹਿ ਰਹੇ ਸੀ?
ਦੋ ਮਹੀਨੇ ਰਿਹਾ ਉੱਥੇ, ਜਾਣੀ ਡੇਢ ਕੁ ਮਹੀਨਾ ਰਿਹਾ ਦੁਬਈ 'ਚ।
ਹੂੰ।
ਹਾਂਜੀ।
ਪਰ ਵੀਰ ਜੀ, ਪੈਸੇ ਕਿੰਨੇ ਕੁ ਲੱਗੇ, ਕੁਝ ਪਤਾ?
ਇਹ ਨਹੀਂ ਮੈਨੂੰ ਪਤਾ, ਉੱਥੋਂ ਦੁਬਈ 'ਚ ਹੀ ਪਤਾ ਜੋ ਉੱਥੇ ਹੋਇਆ।
ਹਾਂਜੀ।
ਤੇ ਹੁਣ ਅ, ਬੇਟਾ ਦੱਸ ਰਿਹਾ ਕਿ ਸਵੇਰੇ ਪੰਜ ਵਜੇ ਦਾ ਕਿਤੇ ਗਿਆ ਹੋਇਆ ਹੈ। ਕਿੱਥੇ ਗਏ ਨੇ, ਕੁਝ ਪਤਾ?
ਇੱਦਾਂ ਉਹਨੇ ਮੈਨੂੰ ਦੱਸਿਆ ਨਹੀਂ, ਮੈਂ ਸੁੱਤੀ ਪਈ ਸੀ, ਸੁੱਤੀ ਪਈ ਨੂੰ ਛੱਡ ਕੇ ਚਲੇ ਗਏ।
ਹੂੰ।
ਮੈਨੂੰ ਨਹੀਂ ਕੋਈ ਵੀ ਹੁਣ ਗੱਲ ਕੀਤੀ।
ਦਵਿੰਦਰਜੀਤ ਸਾਡੇ ਪਿੰਡ ਦਾ ਲੜਕਾ ਹੈ ਜੀ ਅਤੇ ਇਹ ਦੋ ਕੁ ਮਹੀਨੇ ਪਹਿਲਾਂ ਦੁਬਈ ਗਿਆ ਆ। ਹਾਂਜੀ, ਅਤੇ ਸਾਨੂੰ ਤਾਂ ਦੁਬਈ ਦਾ ਪਤਾ, ਦੋ ਕੁ ਮਹੀਨੇ ਪਹਿਲਾਂ ਦੁਬਈ ਗਿਆ। ਦੁਬਈ ਤੋਂ ਇਹ America ਗਿਆ, ਕਿਸ ਤਰੀਕੇ ਨਾਲ ਗਿਆ ਇਹ ਨਹੀਂ ਪਤਾ। ਹਾਂਜੀ, ਇਹ ਜਦੋਂ ਹੁਣ ਇਹ ਖਬਰ ਕੱਲ੍ਹ ਦੀ ਚੱਲਦੀ ਡਿਪੋਰਟ ਦੀ, ਅਤੇ ਡਿਪੋਰਟ ਦੇ ਵਿੱਚ ਜਦੋਂ ਇਹਦਾ ਨਾਂ ਆਇਆ ਸਾਨੂੰ ਤਾਂ ਉਦੋਂ ਪਤਾ ਲੱਗਾ ਵੀ ਇਹ America ਗਿਆ, ਨਹੀਂ ਤਾਂ ਸਾਰਿਆਂ ਨੂੰ ਇਹੀ ਪਤਾ ਵੀ ਇਹ ਦੁਬਈ ਗਿਆ। ਹਾਂਜੀ, ਦੁਬਈ ਤੋਂ ਕਿਸ ਤਰੀਕੇ ਨਾਲ America ਗਿਆ ਇਹ ਕਿਸੇ ਨੂੰ ਵੀ ਨਹੀਂ ਪਤਾ ਜੀ, ਉਹਨੂੰ ਪਤਾ ਆ। ਅਤੇ ਮੈਂ ਰਾਤੀ ਮੈਨੂੰ ਨਹੀਂ ਮਿਲਿਆ, ਮੈਂ ਰਾਤੀ ਇੱਥੇ ਬੈਠਾ ਰਿਹਾ ਅਤੇ ਨਹੀਂ ਮਿਲਿਆ, ਇਹ ਲੇਟ ਆਇਆ, ਇਹਨੂੰ ਲੇਟ ਛੱਡ ਕੇ ਗਏ। ਸਵੇਰੇ ਮੈਂ ਸੱਤ ਵਜੇ ਇਹਨਾਂ ਦੇ ਘਰ ਆ ਗਿਆ ਸੀ ਦਵਿੰਦਰਜੀਤ ਨੂੰ ਮਿਲਣ, ਤਾਂ ਘਰ ਆ ਕੇ ਪਤਾ ਲੱਗਾ ਉਹਨਾਂ ਦੀ ਮਦਰ ਤੋਂ ਵੀ ਉਹ ਸਵੇਰੇ ਪੰਜ ਵਜੇ ਦਾ ਗਿਆ ਹੋਇਆ ਆ। ਹਾਂਜੀ, ਮੈਂ ਪੁੱਛਿਆ ਕਿੱਥੇ ਗਿਆ, ਉਹ ਕਹਿੰਦੇ ਸਾਨੂੰ ਦੱਸਿਆ ਨਹੀਂ, ਉਹ ਸਵੇਰੇ ਉਹਨੇ ਪੰਜ ਵਜੇ ਆਪਣਾ ਮੋਟਰਸਾਈਕਲ ਸਟਾਰਟ ਕੀਤਾ ਤਾਂ ਉਹ ਚਲਾ ਗਿਆ। ਅਤੇ ਇਸ ਟਾਈਮ ਉਹਦੇ ਨਾਲ ਹਜੇ ਤੱਕ ਕੋਈ ਗੱਲਬਾਤ ਨਹੀਂ ਹੋਈ, ਅਸੀਂ ਸਵੇਰ ਦੇ ਇੱਥੇ ਹੀ ਹਾਂ, ਤਾਂ ਉਹਦੇ ਘਰਦਿਆਂ ਨਾਲ ਵੀ ਉਹਦੀ ਕੋਈ ਗੱਲਬਾਤ ਨਹੀਂ ਹੋਈ ਹੈਗੀ। ਅਤੇ ਜਦੋਂ ਵੀ ਕੋਈ ਗੱਲਬਾਤ ਹੋਊਗੀ ਉਦੋਂ ਤੁਹਾਨੂੰ ਹਾਂਜੀ ਜਾਣਕਾਰੀ ਦੇਵਾਂਗੇ ਉਹਦੇ ਬਾਰੇ।
ਮੈਮ, ਜਿਹੜਾ ਕੱਲ੍ਹ ਇੱਕ ਮੁੰਡਾ America ਤੋਂ ਡਿਪੋਰਟ ਹੋ ਕੇ ਆਪਣੇ ਪਿੰਡ ਲਾਂਦਰਿਆਂ ਦਾ ਆਇਆ ਸੀ ਦਵਿੰਦਰ ਜੀ, ਕੱਲ੍ਹ ਤੁਸੀਂ ਪ੍ਰਸ਼ਾਸਨ ਅਧਿਕਾਰੀਆਂ ਨੇ ਘਰ ਜਾ ਕੇ ਉਹ ਛੱਡਿਆ ਹੈਗਾ ਲੜਕਾ, ਘਰਦਿਆਂ ਸਪੁਰਦ ਕੀਤੀ ਹੈ, ਤੇ ਅੱਜ ਪਤਾ ਲੱਗਾ ਕਿ ਲੜਕਾ ਉਹ ਘਰੋਂ ਕਿਤੇ ਚਲਾ ਗਿਆ ਹੈਗਾ।
ਜੀ ਜੀ।
ਤੁਸੀਂ ਮੌਕੇ ਤੇ ਗਏ ਸੀ, ਅ, ਪਤਾ ਲੱਗਾ ਵੀ ਅ, ਕਿੱਥੇ ਗਿਆ ਲੜਕਾ ਸਰ?
ਹਾਂਜੀ, ਮੈਂ ਨਾਇਬ ਤਹਿਸੀਲਦਾਰ ਫਿਲੌਰ। ਮੈਂ ਸਾਡੇ ਕੱਲ੍ਹ ਪ੍ਰਸ਼ਾਸਨ ਵੱਲੋਂ ਜਿਸ ਤਰ੍ਹਾਂ ਕਿ ਏ ਐਸ I ਔਰ ਪਟਵਾਰੀ ਸਾਹਿਬਾਨ ਸਾਰੇ ਉਹਨਾਂ ਨੂੰ ਘਰ ਛੱਡ ਕੇ ਆਏ ਨੇ ਲੜਕੇ ਲੜਕੇ ਨੂੰ, ਦਵਿੰਦਰ ਜੀ ਲੜਕਾ ਲਾਂਦੜੇ ਦਾ।
ਜੀ ਜੀ
ਔਰ ਅੱਜ ਮਾਰਨਿੰਗ ਦੇ ਵਿੱਚ ਮੈਂ ਵੀ ਉਹਨਾਂ ਦੇ ਘਰ, ਮੈਂ ਔਰ ਰੀਡਰ ਔਰ ਉੱਧਰ ਪਟਵਾਰੀ ਸਾਹਿਬਾਨ ਸਾਰੇ ਗਏ ਨੇ, ਏ ਐਸ I ਵਗੈਰਾ ਵੀ ਗਏ ਨੇ ਉੱਥੇ।
ਜੀ
ਅਤੇ ਉੱਥੇ ਉਹਨਾਂ ਦੇ ਮਾਤਾ ਜੀ ਦਾ ਇਹ ਕਹਿਣਾ ਹੈਗਾ ਕਿ ਲੜਕਾ ਪੰਜ ਵਜੇ ਸਵੇਰੇ ਕਿਤੇ ਆਪਣੇ ਰਿਸ਼ਤੇਦਾਰਾਂ ਜਾਂ ਕਿਸ ਮਤਲਬ ਗਿਆ ਹੈ ਕਿਤੇ, ਬਟ ਉਹਨਾਂ ਨੂੰ ਇਹ ਸ਼ੋਰ ਨਹੀਂ ਹੈਗਾ ਕਿ ਕਿੱਥੇ ਗਿਆ ਹੈਗਾ।
ਜੀ ਜੀ
ਉਹ ਵਿਚਾਰੇ ਖੁਦ ਪਰੇਸ਼ਾਨ ਸੀਗੇ, ਬਟ ਅਸੀਂ ਚਾਹੁੰਦੇ ਕਿ ਲੜਕਾ ਜਲਦੀ ਮਿਲੇ ਕਿ ਚਲੋ ਆਪਣੇ ਉਹਨਾਂ ਦੇ ਪੇਰੈਂਟਸ ਨੂੰ ਵੀ ਥੋੜ੍ਹਾ ਸੁੱਖ ਦਾ ਸਾਹ ਆਵੇ।
ਜੀ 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 ਮੈਡਮ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਲੜਕਾ ਘਰੋਂ ਕਿਤੇ ਚਲ ਗਿਆ ਹੈਗਾ, ਪਤਾ ਲੱਗਾ?
ਅਸੀਂ ਉੱਥੇ ਅਸੀਂ ਤਾਂ ਵੈਸੇ ਹੀ ਚੱਕਰ ਲਗਾਉਣ ਗਏ ਕਿ ਚਲੋ ਲੜਕਾ, ਕਿਉਂਕਿ ਰਾਤੀ ਸਾਰੇ ਪ੍ਰਸ਼ਾਸਨ ਵੱਲੋਂ ਗਏ ਨੇ, ਸਾਰੇ ਛੱਡ ਕੇ ਆਏ ਨੇ ਉਹਨਾਂ ਨੂੰ ਘਰ, ਪਟਵਾਰੀ ਸਾਹਿਬਾਨ ਔਰ ਏ ਐਸ I police ਦਾ ਮਹਿਕਮਾ।
ਜੀ ਜੀ
ਅਤੇ ਇਸ ਪਿੱਛੇ ਮੈਨੂੰ ਇਹ ਸੀਗਾ ਕਿ ਚਲੋ ਆਪਾਂ ਵੀ ਇੱਕ ਵਾਰੀ ਸਾਡੇ ਸੀ ਆਰ ਓ ਬੰਦਾ ਫਰਜ਼ ਬਣਦਾ ਕਿ ਚਲੋ ਆਪਾਂ ਵੀ ਇੱਕ ਚੱਕਰ ਲਗਾ ਕੇ ਆਈਏ।
ਜੀ
ਸੋ ਇਸ ਪਿੱਛੇ ਮੈਂ ਉਹਨਾਂ ਦੇ ਘਰ ਗਈ ਸੀ।
ਠੀਕ ਹੈ। ਇੱਕ ਮੈਂ ਸਾਨੂੰ ਬੋਲੋ ਸੀ ਵੀ ਲੜਕਾ ਇੱਥੇ india ਤੋਂ ਗਿਆ ਸੀ America ਨੂੰ ਜਾਂ ਕਿਤੇ ਹੋਰ ਬਾਹਰਲੇ ਮੁਲਕ ਤੋਂ ਉੱਧਰ ਗਿਆ ਸੀਗਾ?
ਜੀ, ਜਿਸ ਤਰ੍ਹਾਂ ਉਹਨਾਂ ਦੇ ਮਾਤਾ ਜੀ ਦਾ ਇਹ ਕਹਿਣਾ ਹੈ ਕਿ ਅਸੀਂ ਇੱਥੋਂ ਉਹ ਦੁਬਈ ਗਿਆ ਵੈ, ਦੁਬਈ ਤੋਂ ਬਾਅਦ ਯੂ ਐਸ ਏ ਕਿਸ ਤਰ੍ਹਾਂ ਗਿਆ ਉਹਨਾਂ ਨੂੰ ਖੁਦ ਨਹੀਂ ਪਤਾ ਹੈਗਾ ਇਸ ਚੀਜ਼ ਦਾ।
ਜੀ। ਠੀਕ ਠੀਕ ਹੈ ਜੀ।
ਜੀ।
ਤੇ ਏਜੰਟ ਵਗੈਰਾ ਦਾ ਪਤਾ ਨਹੀਂ ਕੋਈ ਕਿੱਥੇ ਦਾ ਹੈਗਾ ਜੀ?
ਨਹੀਂ, ਉਹ ਉਹਨਾਂ ਨੇ ਨਹੀਂ, ਉਹ ਅਸੀਂ ਉਹਨਾਂ ਨੂੰ ਪੁੱਛਿਆ ਸੀ ਮਾਤਾ ਜੀ ਨੂੰ ਕਿ ਏਜੰਟ ਵਗੈਰਾ ਕੌਣ ਸੀਗਾ, ਬਟ ਉਹਨਾਂ ਨੇ ਕੋਈ ਸ਼ੋਰ ਨਹੀਂ ਦੱਸਿਆ ਕਿ ਸਾਨੂੰ ਕੁਛ ਨਹੀਂ ਪਤਾ ਹੈਗਾ।
ਠੀਕ।